ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਖਾਲਸਾ ਵੱਲੋਂ ਇੱਕ ਇੱਕ ਹੋਰ ਪ੍ਰੋਗਰਾਮ ਜਿਹੜਾ ਪਹਿਲਾਂ ਸਟਾਰਟ ਹੋਇਆ ਸੀਗਾ, ਉਹਨੂੰ ਮੁੜ ਕੇ ਅਸੀਂ ਰੀਸਟਾਰਟ ਕਰ ਰਹੇ ਹਾਂ punjab ਦੇ ਵਿੱਚ, ਜਿਹੜੀ ਨਾਂ ਹੈਗਾ ਸਾਂਝੀ ਖੇਤੀ। ਉਹ ਇਸ ਵੇਲੇ ਸਮਝਾ ਦੋਗੇ ਸੰਗਤ ਨੂੰ ਕੀ ਆ ਉਹ, ਕਿਉਂ ਅਸੀਂ ਖੋਲ੍ਹਣ ਲੱਗੇ ਹਾਂ ਤਾਂ ਕੀ ਉਹਦਾ ਮਕਸਦ ਪਿੱਛੇ ਆ ਜਿਹੜਾ ਕੋਈ ਪ੍ਰੋਗਰਾਮ ਕਿਸਾਨਾਂ ਲਈ ਆ?
ਭਾਈ ਸਾਹਿਬ, ਇਸ ਵੇਲੇ ਅਸੀਂ ਸਾਂਝੀ ਖੇਤੀ ਨਵਾਂ ਪ੍ਰੋਜੈਕਟ ਲੈ ਕੇ ਆਏ ਆ ਜੀ। ਜੋ ਕਿਸਾਨ ਆ ਜਿਹੜੇ ਪੰਜ ਏਕੜ ਤੋਂ ਥੱਲੇ ਜ਼ਮੀਨਾਂ ਵਾ, ਕਈਆਂ ਕੋਲ ਦੋ ਹੈਗੀ ਆ, ਕਈਆਂ ਕੋਲ ਡੇਢ, ਕਈਆਂ ਕੋਲ ਛੇ ਕਨਾਲ ਵੀ ਆ, ਤੇ ਉਹਨਾਂ ਨੂੰ ਕਾਫੀ ਪ੍ਰੋਬਲਮ ਆਉਂਦੀ ਆ। ਕਈ ਉਹਨਾਂ ਕੋਲ ਟਰੈਕਟਰ ਵੀ ਨਹੀਂ ਹੈਗੇ, ਮਸ਼ੀਨਰੀ ਵੀ ਨਹੀਂ ਹੁੰਦੀ। khalsa aid ਵੱਲੋਂ ਉਹਨਾਂ ਨੂੰ ਟਰੈਕਟਰ, ਮਸ਼ੀਨਰੀ ਤੇ ਡਰਾਈਵਰ ਪ੍ਰੋਵਾਈਡ ਕੀਤਾ ਜਾਊਗਾ ਤੇ ਤਾਂ ਕਿ ਜੋ ਉਹਨਾਂ ਨੂੰ ਖੇਤੀ ਵਾਹਨ 'ਚ ਕੋਈ ਪ੍ਰੋਬਲਮ ਨਾ ਆਵੇ।
ਔਰ ਇੱਥੋਂ ਅਸੀਂ ਅ, ਸਾਰੇ punjab ਦੇ ਵਿੱਚ ਜਿਹੜੇ ਆਪਣੇ ਏਰੀਆਜ਼ ਚੁਣੇ ਹੋਏ ਆ, ਖਾਸ ਕਰਕੇ ਇਹ ਜਿਹੜਾ ਪ੍ਰੋਜੈਕਟ ਆ ਪੰਜ ਏਕੜ ਤੋਂ ਘੱਟ ਜਾਂ ਘੱਟ ਲਾਗਤ ਵਾਲੇ ਜਿਹੜੇ ਅ, ਕਿਸਾਨ ਆ, ਉਹਨਾਂ ਨੂੰ ਮੁੱਖ ਰੱਖ ਕੇ ਜਿਹੜਾ ਆਪਾਂ punjab ਦੇ ਵਿੱਚ ਜਿਹੜੇ ਪਿੰਡ ਉਲੀਕੇ ਆ, ਉਹਨਾਂ ਵਿੱਚ ਸਾਰੇ punjab ਨੂੰ ਆਪਾਂ ਡਿਸਪੈਚ ਕਰਾਂਗੇ। ਇਹ ਫਸਟ ਫੇਜ਼ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਲੋੜ ਹੋਊਗੀ, ਆਪਾਂ ਇਹਨੂੰ ਹੋਰ ਵੀ ਸੁਧਾਰ ਲੈ ਕੇ, ਸੋ ਕਿਸਾਨ ਵੀਰਾਂ ਦੀ ਸਲਾਹ ਲੈ ਕੇ, ਜਿਵੇਂ ਵੀ ਹੋ ਸਕਦਾ ਇਸ ਉਪਰਾਲੇ ਨੂੰ ਆਪਾਂ ਵੱਡੇ ਲੈਵਲ ਤੇ punjab ਦੇ ਵਿੱਚ ਅ, ਕਰਾਂਗੇ ਜੀ।
ਅਸੀਂ ਵੀ ਦੇਖਦੇ ਰਹਿੰਦੇ ਪਈ ਤੁਹਾਨੂੰ ਪਤਾ ਕਿਸਾਨਾਂ ਦਾ ਕਿੰਨਾ ਇੱਥੇ ਨੁਕਸਾਨ ਹੋਇਆ, ਹੜ੍ਹਾਂ ਵਿੱਚ ਵੀ ਹੋਇਆ, ਫਿਰ ਤੁਹਾਨੂੰ ਪਤਾ ਅੰਦੋਲਨ ਵੀ ਗਏ ਕਿਸਾਨ ਕਾਫੀ, ਜਿੱਦਾਂ ਫਿਰ ਪਿੱਛੋਂ ਵੀ ਕਿਸੇ ਨੇ ਫੋਲੋ ਅਪ ਨਹੀਂ ਕੀਤਾ ਵੀ ਕੀ ਹੋ ਰਿਹਾ ਨਹੀਂ ਹੋ ਰਿਹਾ। ਹੁਣ ਸਾਨੂੰ ਖੁਸ਼ੀ ਆ ਪਈ ਜਿਹੜੀ ਖਾਲਸਾ ਦੀ ਟੀਮ ਆ ਪਿੰਡਾਂ 'ਚ ਪਹੁੰਚ ਪਹੁੰਚ ਜਾ ਕੇ ਅਸੈਸਮੈਂਟ ਕਰ ਰਹੀ ਆ, ਤੇ ਇਹਦੇ ਵਿੱਚ ਤੁਸੀਂ ਸਾਰੇ ਹੁਣ ਹਿੱਸਾ ਪਾ ਰਹੇ ਆ। ਤੁਹਾਡਾ ਕੀ, ਤੁਹਾਡੇ ਵੱਲੋਂ ਕੀ ਸੁਨੇਹਾ ਜਿਹੜੀ ਦੁਨੀਆ ਦੀ ਸੰਗਤ ਇਸ ਵੇਲੇ ਬੈਠੀ ਬਾਹਰ punjab ਤੋਂ, ਵੀ ਕਿਸਾਨਾਂ ਨੂੰ ਸਪੋਰਟ ਕਰਨਾ ਕਿੰਨਾ ਜ਼ਰੂਰੀ ਆ?
ਅ, ਵੇਖੋ ਜੀ, ਜੇ ਜੇ ਆਪਾਂ punjab ਦੀ ਗੱਲ ਕਰੀਏ ਤੇ ਜਿਹੜੀ ਕਿਸਾਨੀ ਆ, ਅ, ਇਹੀ ਧੁਰਾ ਆ punjab ਦੀ ਇਕਨੋਮੀ ਨੂੰ ਮੂਵ ਕਰਨ ਦਾ, ਔਰ ਬਹੁਤ ਜ- ਜ- ਲੱਖਾਂ ਲੋਕ ਇਸ ਧੰਦੇ ਦੇ ਨਾਲ ਜੁੜੇ ਹੋਏ ਆ। ਸੋ ਜੇ ਆਪਾਂ ਗੱਲ ਕਰੀਏ ਇਸ ਉਪਰਾਲੇ ਦੀ ਜਾਂ ਇਹੋ ਜਿਹੇ ਉਪਰਾਲਿਆਂ ਦੀ, ਇਹ ਖਾਸ ਕਰਕੇ ਜਿਹੜੀ ਆਪਣੀ ਬਾਹਰੋਂ ਇੰਡੀਆ ਤੋਂ ਬਾਹਰ ਬੈਠੀ ਜਿਹੜੀ ਸੰਗਤ ਆ, ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਉਹਨਾਂ ਦੀਆਂ ਸਾਰੀਆਂ ਦੀਆਂ ਜਿਹੜੀਆਂ ਰੂਟਸ ਨੇ ਉਹ punjab ਦੇ ਨਾਲ ਜੁੜੀਆਂ ਹੋਈਆਂ ਨੇ, ਔਰ ਆਪਣੇ ਹੀ ਸਾਰੇ ਭੈਣ ਭਰਾ, ਸਾਡੇ ਹੀ ਸਾਰੇ ਰਿਸ਼ਤੇਦਾਰ ਇੱਥੇ ਰਹਿੰਦੇ ਆ। ਸੋ ਆਪਾਂ ਨੂੰ ਹਮੇਸ਼ਾ ਹੀ ਉਹਨਾਂ ਦੇ ਨਾਲ ਅ, ਜਿੰਨੀ ਵੀ ਸਹਾਇਤਾ ਹੋ ਸਕਦੀ ਆਪਾਂ ਉਹਨਾਂ ਨੂੰ ਕਰਨੀ ਚਾਹੀਦੀ ਆ। ਔਰ khalsa aid ਦਾ ਜਿੰਨੇ ਉਪਰਾਲੇ ਫੋਕਸ punjab ਦੇ ਤਹਿਤ punjab ਨੂੰ ਲੈ ਕੇ ਚੱਲ ਰਹੇ ਆ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਸਾਰੀ ਸੰਗਤ ਨੂੰ ਇੱਥੇ ਸਹਿਯੋਗ ਦੇਣਾ ਚਾਹੀਦਾ।
ਬਿਲਕੁਲ, ਕੋਈ ਜਦੋਂ ਦੇਖਦੇ ਹਾਂ ਅਸੀਂ ਕਿਸਾਨਾਂ ਦਾ ਕਰਜ਼ਾ ਆ, ਗਰੀਬੀ ਆ ਤੇ ਸਪੋਰਟ ਵੀ ਘੱਟ ਮਿਲਦਾ, ਤੇ ਜੇ ਸਾਡੇ ਵੱਲੋਂ ਤੇ ਸੰਗਤ ਵੱਲੋਂ ਰਲ ਮਿਲ ਕੇ ਥੋੜ੍ਹੇ ਜਿਹੇ ਜਿਹੜੇ ਭਈ ਨਿੱਕੇ ਨਿੱਕੇ ਕਿਸਾਨ ਸਾਡੇ ਆ, ਜਿਹੜੇ ਭਈ ਪੰਜ ਏਕੜ ਤੋਂ ਥੱਲੇ ਜ਼ਮੀਨ ਦੀ ਗੱਲ ਕਰਦੇ ਆ, ਹੁਣ ਹੌਸਲਾ ਬਹੁਤ ਮਿਲਦਾ ਭਈ ਸਾਨਾ ਕੋਈ ਖੜਾ ਆ। ਮੇਰਾ ਖਿਆਲ ਕਈ ਵਾਰ ਅਸੀਂ ਪੈਸੇ ਦੀ ਗੱਲ ਕਰਦੇ ਹਾਂ, ਅਸੀਂ ਮਸ਼ੀਨਰੀ ਦੀ ਗੱਲ ਕਰਦੇ, ਪਰ ਇਹਦੇ ਵਿੱਚ ਹੌਸਲੇ ਦਾ ਬਹੁਤ ਇੱਕ ਵੱਡਾ ਵੀ ਕਹਿ ਲਓ ਭਈ ਮਤਲਬ ਇਹ ਆ ਭਈ ਅਸੀਂ ਇਕੱਲੇ ਨਹੀਂ ਗੇ, ਅਸੀਂ ਦੂਰੋਂ ਦੂਰੋਂ ਆ ਕੇ ਤੁਹਾਡੇ ਨਾਲ ਖੜ੍ਹੇ ਆ। ਇਹਦੇ ਵਿੱਚ ਜਿਹੜੇ ਤੁਸੀਂ ਹੁਣ ਇਕੱਠੇ ਹੋ ਕੇ ਜਿਹੜਾ ਲਾਂਚ ਕਰ ਰਹੇ ਪ੍ਰੋਗਰਾਮ ਸਾਂਝੀ ਖੇਤੀ ਦਾ, ਇੱਕ ਤਰ੍ਹਾਂ ਸਾਡੇ ਲਈ ਜਿਹੜੇ ਬਾਹਰ ਵੀ ਬੈਠੇ ਹੌਸਲਾ ਹੈਗਾ ਵੀ punjab ਦੇ ਵਿੱਚ ਕੁਛ ਹੋ ਰਿਹਾ ਆ, ਤੇ ਬਸ ਅਸੀਂ ਖਾਲਸਾ ਦੀ ਟੀਮ ਉੱਥੇ ਕੱਲ੍ਹ ਬੈਠੀ ਨਹੀਂ ਗੀ ਆਪਣਾ ਨਿੱਕੇ ਨਿੱਕੇ ਕੰਮਾਂ ਦੇ ਵਿੱਚ, ਅਸੀਂ ਹੋਰ ਵੀ ਸੋਚ ਰਹੇ ਕਿਸਾਨਾਂ ਦਾ। ਸਾਡੇ ਸਾਰਿਆਂ ਵੱਲੋਂ ਬਹੁਤ ਧੰਨਵਾਦ ਆ ਭਈ ਤੁਸੀਂ ਰਲ ਮਿਲ ਕੇ, ਅਸੀਂ ਦੇਖੋ ਕਿੰਨੇ ਦੋ ਤਿੰਨ ਜਥੇਬੰਦੀਆਂ ਰਲ ਮਿਲ ਕੇ ਸਾਡੇ ਦੂਰੋਂ ਦੂਰੋਂ ਭੈਣ ਭਰਾ ਵੀ ਆਏ ਹੋ ਇੱਥੇ ਸਾਨੂੰ ਸਾਨੂੰ ਸਪੋਰਟ ਕਰਨ।
ਅਸੀਂ ਇਹ ਕਹਿੰਦੇ punjab ਦੇ ਵਿੱਚ ਅਸੀਂ punjab ਬਣਨਾ ਤੇ ਇਕੱਠੇ ਹੋ ਕੇ ਤੁਰੀਏ, ਇਕੱਲੇ ਇਕੱਲੇ ਬਹੁਤ ਔਖਾ ਹੁੰਦਾ, ਤੇ ਜੇ ਅਸੀਂ ਇਕੱਠੇ ਤੁਰੀਏ ਤੇ punjab ਚੱਕ ਸਕਦੇ ਹਾਂ। ਸੋ ਸਾਡੇ ਵੱਲੋਂ ਤੁਹਾਡਾ ਧੰਨਵਾਦ ਸਾਂਝੀ ਖੇਤੀ ਦਾ।
ਹਾਂਜੀ ਭਾਈ ਸਾਹਿਬ, ਜਿਹੜਾ ਆਪਣਾ ਸਾਂਝੀ ਖੇਤੀ ਉਪਰਾਲਾ ਆ, ਇਹ ਪੰਜ ਏਕੜ ਤੋਂ ਘੱਟ ਕਿਸਾਨਾਂ ਦੇ ਲਈ ਰੀੜ੍ਹ ਦੀ ਹੱਡੀ ਦੇ ਰੂਪ ਦੇ ਵਿੱਚ ਸਾਬਤ ਹੋਊਗਾ। ਸੋ ਆਪਾਂ ਵੇਖਣ 'ਚ ਆਪਾਂ ਨੂੰ ਆਇਆ ਕਿ ਜਦੋਂ ਆਪਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਵੀ ਕੰਮ ਕਰ ਰਹੇ ਸੀ ਜਾਂ ਹੋਰ ਵੀ punjab ਦੇ ਵਿੱਚ ਜਦੋਂ ਆਪਾਂ ਕੰਮ ਕਰ ਰਹੇ ਹਾਂ, ਸਾਨੂੰ ਇਹ ਮਹਿਸੂਸ ਹੋਇਆ ਕਿ ਜਿਹੜੇ ਕਿਸਾਨ, ਛੋਟੇ ਕਿਸਾਨ ਆ ਪੰਜ ਏਕੜ ਤੋਂ ਘੱਟ ਜਾਂ ਜਿਹੜੇ ਘੱਟ ਲਾਗਤ ਵਾਲੇ ਕਿਸਾਨ ਆ, ਉਹਨਾਂ ਕੋਲੇ ਮਸ਼ੀਨਰੀ ਦੀ ਘਾਟ ਆ ਕਿਸੇ ਦੀ, ਜਾਂ ਹੋਰ ਜਿਹੜੇ ਖੇਤੀ ਦੇ ਜਿਹੜੇ ਹੋਰ ਜਿਹੜੇ ਸੰਦ ਜਾਂ ਔਜ਼ਾਰ ਹੁੰਦੇ ਆ ਉਹਨਾਂ ਦੀ ਘਾਟ ਆ। ਸੋ ਉਹਦੇ ਵਿੱਚ ਜਿਹੜੀ khalsa aid ਦਾ ਇਹ ਉਪਰਾਲਾ ਆ, ਉਹ ਜਿਹੜਾ ਉਹ ਵੈਕਿਊਮ, ਉਹ ਗੈਪ ਨੂੰ ਫਿਲ ਕਰੂਗਾ। ਸੋ ਜਿੱਥੇ ਜਿੱਥੇ ਵੀ ਕਿਸਾਨਾਂ ਨੂੰ ਲੋੜ ਆ, ਜਿੰਨਾ ਕੋਲ ਮਸ਼ੀਨਰੀ ਦੀ ਘਾਟ ਆ ਜਾਂ ਟਰੈਕਟਰਾਂ ਦੀ ਘਾਟ ਆ, ਉੱਥੇ ਇਹ ਚੀਜ਼ ਆਪਾਂ ਪ੍ਰੋਵਾਈਡ ਕਰਾਂਗੇ। ਔਰ ਉਹਦੇ ਨਾਲ ਨਾਲ ਅਸੀਂ ਇੱਕ ਡਰਾਈਵਰ ਵੀ ਪ੍ਰੋਵਾਈਡ ਕਰਾਂਗੇ khalsa aid ਵੱਲੋਂ, ਜਿਹੜਾ ਕਿ ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਵਾਹੀ 'ਚ ਉਹਨਾਂ ਨੂੰ ਕਿਸਾਨੀ ਦੇ ਲਈ ਜਿੰਨਾ ਵੀ ਯੂਜ਼ ਹੁੰਦਾ, ਉਹਨਾਂ ਦੀ ਬਿਜਾਈ, ਕਟਾਈ, ਜਿੱਥੇ ਜਿੱਥੇ ਵੀ ਉਹਨਾਂ ਨੂੰ ਲੋੜ ਆ ਖੇਤੀ ਦੇ ਸੰਬੰਧ ਦੇ ਵਿੱਚ, ਉਹ ਯੂਜ਼ ਕਰ ਸਕਦੇ ਆ। ਤੇ ਇਹਦੇ ਨਾਲ ਨਾਲ ਭਾਈ ਸਾਹਿਬ, ਇੱਕ ਜਿਹੜਾ ਉਪਰਾਲਾ ਆਪਾਂ ਇਹਦੇ ਸੈਕਿੰਡ ਫੇਜ਼ ਦੇ ਵਿੱਚ ਇਹਦੇ ਨਾਲ ਐਡ ਕਰਾਂਗੇ ਸਾਂਝੀ ਖੇਤੀ ਦੇ ਨਾਲ, ਉਹ ਹੈਗਾ ਸੋਇਲ ਟੈਸਟਿੰਗ ਦਾ।
ਜਾਊਗੀ ਤਾਂ ਡਰਾਈਵਰ ਦਿੱਤਾ।
ਸੋ ਆਪਾਂ PAU ਦੇ ਨਾਲ ਰਲ ਕੇ, ਜਿਹੜੇ ਆਪਣੇ ਵਿਗਿਆਨੀ ਉਹਨਾਂ ਨਾਲ ਰਲ ਕੇ ਆਪਾਂ punjab ਦੇ ਵਿੱਚ ਉਹਨਾਂ ਕਿਸਾਨਾਂ ਦੀ ਸੋਇਲ ਟੈਸਟਿੰਗ ਕਰਵਾ ਰਹੇ ਹਾਂ। ਉਹ ਵੀ ਉਪਰਾਲਾ ਆਪਾਂ ਸ਼ੁਰੂ ਕਰਾਂਗੇ ਸਾਂਝੀ ਖੇਤੀ ਦੇ ਅਧੀਨ। ਉਹਦੇ ਵਿੱਚ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ, ਉਹਨਾਂ ਦੀ ਸੋਇਲ ਦੀ ਟੈਸਟਿੰਗ ਹੋਊਗੀ ਔਰ ਉਹਦੇ ਵਿੱਚ ਜਿਸ ਚੀਜ਼ ਦੀ ਵੀ ਕੋਈ ਮਾਤਰਾ ਘੱਟ ਆ ਜਾਂ ਜਿੰਨੀ ਜਿਸ ਚੀਜ਼ ਦੀ ਲੋੜ ਆ, ਕਿਸੇ ਵੀ ਨਿਊਟਰੀਐਂਟ ਦੀ ਲੋੜ ਆ ਜਾਂ ਹੋਰ ਵੀ ਕਿਸੇ ਚੀਜ਼ ਦੀ ਲੋੜ ਆ, ਉਹ ਆਪਾਂ ਪੂਰਨ ਤੌਰ ਦੇ ਉੱਤੇ ਉਹਨਾਂ ਦੇ ਸਾਥ ਦੇ ਵਿੱਚ, ਚਾਹੇ ਉਹ ਡੀ ਏ ਪੀ ਆ, ਯੂਰੀਆ ਆ ਜਾਂ ਕਿਸੇ ਹੋਰ ਕੀਟਨਾਸ਼ਕ ਦੀ ਲੋੜ ਆ, ਉਹ ਵੀ khalsa aid ਵੱਲੋਂ ਪ੍ਰੋਵਾਈਡ ਕਰਕੇ ਜਿਹੜੇ ਕਿਸਾਨ ਆ ਉਹਨਾਂ ਨੂੰ ਮਜ਼ਬੂਤੀ ਵੱਲ, ਉਹਨਾਂ ਦੀ ਜਿਹੜੀ ਆਮਦਨ ਆ ਜਾਂ ਉਹਨਾਂ ਨੂੰ ਜਿਹੜਾ ਮਾਲੀ ਸਹਾਇਤਾ ਦੇ ਰੂਪ ਦੇ ਵਿੱਚ ਆਪਾਂ ਸਹਾਇਤਾ ਕਰਾਂਗੇ ਜੀ।
ਸੋ ਸੰਗਤ ਜੀ, ਤੁਸੀਂ ਜੋ ਦੇਖਿਆ ਹੁਣ ਪ੍ਰੋਗਰਾਮ ਜਿਹੜਾ ਚੱਲਦਾ ਸਾਂਝੀ ਖੇਤੀ ਦਾ ਅ, punjab ਦੇ ਵਿੱਚ khalsa aid ਵੱਲੋਂ, ਅ, ਇਹ ਜਿਹੜਾ ਪ੍ਰੋਗਰਾਮ ਹੈ ਗਰੀਬ ਕਿਸਾਨਾਂ ਲਈ ਜਾਂ ਜਿਹੜੇ ਕਿਸਾਨ ਜਿਹੜੇ ਪਈ ਥੋੜ੍ਹੀ ਮਦਦ ਵੀ ਚਾਹੀਦੀ ਹੁੰਦੀ ਆ। ਅ, ਤੁਹਾਨੂੰ ਪਤਾ ਵੈਸੇ ਕਿਸਾਨਾਂ 'ਤੇ ਕਾਫੀ ਬੋਝ ਹੁੰਦਾ, ਹਰ ਚੀਜ਼ ਦਾ ਕਰਜ਼ਾ ਵੀ ਹੁੰਦਾ, ਪਰਿਵਾਰ ਵੀ ਪਾਲਣੇ ਹੁੰਦੇ। ਸੋ khalsa aid ਵੱਲੋਂ ਜਿਹੜਾ khalsa aid ਵੱਲੋਂ ਸਾਂਝੀ ਖੇਤੀ ਦਾ ਪ੍ਰੋਗਰਾਮ ਆ, ਇਹ ਕਿਸਾਨਾਂ ਦੀ ਮਦਦ ਲਈ ਆ ਵੀ ਸਾਡੇ punjab ਦੇ ਕਿਸਾਨ ਚੜ੍ਹਦੀ ਕਲਾ ਰਹਿਣ ਤੇ ਆਪਣੇ ਆਪ ਆਪਣੇ ਆਪ ਨੂੰ ਚੱਕਣ, ਤੇ ਅਸੀਂ ਵੀ ਚਾਹੁੰਦੇ ਉਹਨਾਂ ਦੇ ਪਰਿਵਾਰ ਵੀ ਸਫਲ ਸਫਲਤਾ ਵਿੱਚ ਹੋਣ ਤੇ ਆਪ ਹੀ punjab ਦੀ ਸੇਵਾ ਕਰਨ। ਤੇ ਸਾਡੇ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਆ, ਤੁਸੀਂ ਹਰ ਵਾਰੀ ਖਾਲਸਾ ਨੂੰ ਸਪੋਰਟ ਕਰਦੇ। ਅਸੀਂ ਆਪਣੀਆਂ ਟੀਮਾਂ ਦਾ, ਸੇਵਾਦਾਰਾਂ punjab ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਨਾਲ ਜੁੜੇ ਹੋ ਕਾਫੀ ਸਮੇਂ ਦੇ। ਹੁਣ ਇਹ ਡਟ ਕੇ ਮੋਹਰੇ ਹੋ ਕੇ ਹੁਣ ਕਿੰਨੀ ਦੇਖੋ ਸੇਵਾ ਕਰ ਰਹੇ, ਪਹਿਲਾਂ ਹੜ੍ਹਾਂ ਦੇ ਵਿੱਚ, ਹੁਣ ਇਹ ਸਾਂਝੀ ਖੇਤੀ ਵਿੱਚ, ਹੋਰ ਪ੍ਰੋਜੈਕਟ ਵਿੱਚ। ਸਾਰਿਆਂ ਦਾ ਧੰਨਵਾਦ, ਤਹਿ ਦਿਲੋਂ ਧੰਨਵਾਦ, ਕਿਉਂਕਿ ਤੁਸੀਂ ਸਾਡੇ ਨਾਲ ਬਿਲਕੁਲ ਆਪਣੇ ਪਿਆਰ ਨਾਲ ਤੇ ਦਿਲੋਂ ਜੁੜੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।